ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਹੈ? ਤੇ ਮਿੱਤਰੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਇੱਕ ਬਲੌਗ ਦੇ ਵਿੱਚ। ਤੇ ਮਿੱਤਰੋ, ਆਪਾਂ ਚੱਲੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਵਿਸਾਖੀ ਤੇ, ਤੇ ਚੱਲਦੇ ਹਾਂ ਵਿਸਾਖੀ ਤੇ ਮਿੱਤਰੋ, ਦੇਖਦੇ ਹਾਂ ਰੌਣਕ ਮੇਲਾ ਉੱਥੇ।
ਟਾਈਮ ਦਿਖਾ ਦੇ ਟਾਈਮ।
ਤੇ ਟਾਈਮ ਮਿੱਤਰੋ, ਟਾਈਮ ਦਿਖਾ ਦੇ ਟਾਈਮ। ਟਾਈਮ ਕਿੰਨਾ ਹੋ ਗਿਆ? ਟਾਈਮ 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 ਪੂਰੇ ਨੌ ਵੱਜਣ ਵਾਲੇ ਆ, ਛੇ ਮਿੰਟ ਰਹਿ ਗਏ ਨੌ ਵੱਜਣ ਚ। ਤੇ ਰਾਤ ਨੂੰ ਆਪਾਂ ਘਰੋਂ ਤੁਰਨ ਲੱਗਾ, ਹੈਗੀ ਬਾਰਾਂ ਤਰੀਕ। ਤੇ ਚੱਲਦੇ ਆ ਮਿੱਤਰੋ ਫਿਰ, ਚਲੋ ਕੋਈ ਚੱਕਰ ਨਹੀਂ, ਲੇਟ ਹੋ ਗਏ, ਕੁਛ ਕੰਮ ਧੰਦੇ ਸੀਗੇ। ਤੇ ਆਜੋ ਫਿਰ ਚੱਲੀਏ ਘਰੋਂ, ਲਾਈਟਾਂ ਲੂਟਾਂ ਛੱਡਦੇ ਆ ਤੇ ਮੋਟਰਾਂ ਦਾ ਆਪਣਾ ਸਿਰਾ ਕਰਾਤਾ। ਕਹਿੰਦੇ ਆ ਗਏ ਫੇਰ ਉਹੀ ਢਾਬੇ ਤੇ, ਇੱਥੇ ਕਹਿੰਦੇ ਆਉਂਦੇ ਜਾਂਦੇ ਖੜਦੇ ਆ। ਇਹ ਢਾਬੇ ਨਾਲ ਬੜਾ ਤਿਉ ਪ੍ਰੇਮ ਪੱਕਾ, ਕਿਉਂਕਿ ਜਿੰਨੇ ਟ੍ਰਿਪ ਸ਼੍ਰੀ ਅਨੰਦਪੁਰ ਸਾਹਿਬ ਨੂੰ, ਮਨਾਲੀ ਨੂੰ ਨਾਲ ਜਾਂਦੇ, ਆਹ ਢਾਬੇ ਦਾ ਅਸੀਂ ਰਾਹ ਤੋਂ ਲੰਘ ਕੇ ਜਾਂਦੇ ਹੁੰਦੇ ਆ। ਤੇ ਆਹ ਢਾਬੇ ਤੇ ਪੱਕੀ ਚਾਹ ਪੀ ਕੇ ਤੇ ਫੇਰ ਜਾਂਦੇ ਹੁੰਦੇ ਆ। ਤੇ ਮਿੱਤਰੋ, ਚੈਨਲ ਕਰ ਲਿਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ। ਆਹ ਦੇਖੋ ਫਿਰ ਬਣਿਆ ਬਾਅਦ ਚ। ਮਿੱਤਰੋ, ਆ ਗਈ ਮਿੱਤਰੋ ਚਾਹ, ਚਾਹ ਪੀ ਲਓ ਰਵੀ, ਫਿਰ ਆਪਾਂ ਰੁਕਣਾ ਘੱਟ ਹੀ ਆ, ਠੀਕ ਆ
ਚਾਹ ਵੀ ਕੇ
ਮਿੱਤਰੋ। ਚਾਹ ਚੂ ਪੀ ਲਈ ਤੇ ਫਿਰ ਚੱਲ ਪਏ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ। ਤੇ ਲਾਈਟਾਂ ਲੂਟਾਂ ਵਾਲਾ ਦ੍ਰਿਸ਼ ਦੇਖੋ ਰਾਤ ਨੂੰ ਆਪਣਾ ਪੂਰਾ ਐਂਡ ਗੱਲਬਾਤ ਆ। ਬਾਕੀ ਤੁਹਾਨੂੰ ਰੋਕ ਕੇ ਦਿਖਾਉਂਦੇ ਆ ਵਿੱਚ ਵਿਊ ਵੀ ਕਿਵੇਂ ਲਾਈਟਾਂ ਵਾਲਾ। ਲਾਈਟਾਂ ਦੀ ਪਲੈਨਿੰਗ ਵੀ ਮੌਕੇ ਤੇ ਹੋਈ ਆ, ਜਿਹਨੇ ਨਹੀਂ ਦੇਖੀ ਤਾਂ ਪਿਛਲੇ ਵਲੌਗ 'ਚ ਜਾ ਕੇ ਜ਼ਰੂਰ ਚੈੱਕ ਕਰ ਲਿਓ। ਚੱਕੋ ਮਿੱਤਰੋ, ਰਹਿ ਗਿਆ ਅਠਵੰਜਾ ਕਿਲੋਮੀਟਰ। ਲੈ ਲਿਆ ਕੰਮ ਰਵੀ, ਆਪਾਂ ਨੇੜੇ ਹੀ ਆ ਕੰਮ ਆਪਣਾ ਵੀ ਬਸ।
ਕਿੰਨਾ ਟਾਈਮ ਆ?
ਹਾਂਜੀ ਹਾਂਜੀ, ਟਾਈਮ ਮਿੱਤਰੋ ਗਿਆਰਾਂ ਵੱਜ ਚੁੱਕੇ ਨੇ, ਪਹੁੰਚ ਜਾਂਗੇ ਬਾਰਾਂ ਕੁ ਵਜੇ ਤੱਕ। ਗਿਆਰਾਂ ਵੱਜ ਗਏ ਨੇ, ਗਿਆਰਾਂ। ਦੇਖੋ ਗਿਆਰਾਂ ਵੱਜ ਕੇ ਇੱਕ ਮਿੰਟ ਹੋ ਗਿਆ ਮਿੱਤਰੋ, ਜਾਈ ਜਾਂਦੇ ਆ ਰਾਹ ਦੇ ਵਿੱਚ। ਹਾਂਜੀ ਮਿੱਤਰੋ, ਪਹੁੰਚ ਗਏ ਰੋਪੜ। ਅਨੰਦਪੁਰ ਸਾਹਿਬ ਰਹਿ ਗਿਆ ਚਾਲੀ ਕਿਲੋਮੀਟਰ। ਰੋਪੜ ਪਹੁੰਚ ਗਏ, ਰੋਪੜ ਮੇਰੇ ਮਿੱਤਰੋ। ਟਾਈਮ ਸਾਢੇ ਗਿਆਰਾਂ। ਬਾਈ ਹੁਣੇ ਮਿਲੇ ਜੀ ਆਪਾਂ ਨੂੰ ਸੰਗਰੂਰ ਤੋਂ। ਹੋਰ ਉਸਤਾਦ ਸੈੱਟ?
ਐ ਵਧੀਆ ਵੀਰੇ।
ਕਿੱਧਰ ਚੱਲੇ ਜੀ ਬਾਈ?
ਹੈ ਬਈ ਦੇਵੀ, ਨੈਣਾ ਦੇਵੀ।
ਕਿੱਥੇ ਚੱਲੇ ਜੀ? ਨੈਣਾ ਦੇ ਵੀ ਚੱਲੇ ਹੋ, ਠੀਕ ਆ, ਮਾਤਾ ਦੇ, ਠੀਕ ਆ, ਠੀਕ ਆ ਬਾਈ।
ਮਾਤਾ ਦੇ। ਬਈ ਕਿੰਨੇ ਕੁ ਜਾਣੇ ਦੇਖ ਲੈਣਗੇ ਆਪਣਾ ਬਲੌਗ ਬਈ? ਕਿੰਨੇ ਕੁ ਭਰਾ ਆਪਣੇ ਨਾਲ ਜੁੜੇ ਹੋਏ ਨੇ?
ਵਾਧੂ ਵਾਧੂ ਉਸਤਾਦ, ਜਿੰਨੇ ਕਹੇਗਾ ਤੂੰ।
ਰੱਬ ਬਈ ਤੇਰਾ ਭਲਾ ਕਰੇ, ਬਹੁਤ ਜੁੜਨ ਹੋਰ ਸਾਡੇ ਵਰਗੇ।
ਹਾਂ ਠੀਕ ਆ, ਕੋਈ ਚੱਕਰ ਨਹੀਂ ਉਸਤਾਦ।
ਮੈਂ ਬਈ ਆਈਡੀ ਸਰਚ ਮਾਰਨ ਲੱਗਾ ਬਾਈ ਦੀ ਬਾਈ, ਦੇਖਣ ਲੱਗਾ ਮੈਂ ਭਰਾ ਦੀ ਆਈਡੀ।
ਠੀਕ ਆ, ਠੀਕ ਆ, ਠੀਕ ਆ। ਹਾਂ
ਬਾਈ ਦਾ ਮੋਟਰਸਾਈਕਲ ਬਹੁਤ ਘੈਂਟ ਆ ਬਾਈ, ਘੈਂਟ ਆ ਯਾਰ।
ਹਾਂ ਉਸਤਾਦ। ਚੱਕੋ ਮਿੱਤਰੋ, ਤੇਲ ਤੂਲ ਪਵਾ ਲਿਆ ਪੰਜ ਸੌ ਦਾ, ਪੰਜ ਲੀਟਰ ਪੰਜ ਸੌ ਦਾ ਆ ਗਿਆ ਰੋਪੜ ਦਾ ਤੱਕ ਦਾ। ਇੰਨੀ ਕੀ ਐਵਰੇਜ ਦਿੰਦਾ ਰਵੀ ਐ, ਰਵੀ ਐ ਰਾਤ ਨੂੰ ਐਨਕਾਂ ਕਿਉਂ ਮੰਨਦੇ ਰਵੀ ਨੂੰ। ਠੀਕ ਆ। ਹਾਂਜੀ, ਰੁਕੇ ਸੀ ਢਾਬੇ ਤੇ ਚਾਹ ਪਾਣੀ ਪੀਣ। ਕਿਆ ਐਨਕਾਂ ਮੁੰਡੇ ਦੀਆਂ, ਲਾ ਦੇ ਹੁਣ ਤਾਂ ਲਾ ਦੇ। ਦੇਖ ਰਵੀ ਆਉਂਦੇ ਓਏ।
ਆ ਬੜਾ ਭਾਤਾ ਅਗਲੋ ਜਿਹਦੇ ਮਗਰ ਪਿਆ ਇਹਦੇ ਬਣੇ।
ਕਿਹੜਾ ਆ?
ਓਏ ਗੱਡੀ ਨੂੰ ਹੱਥ ਮਾਰਦਾ, ਓਏ ਆਹ ਗੱਡੀ ਨੂੰ ਹੱਥ ਮਾਰਦਾ। ਓਏ ਆਲਟੋ ਜੀ ਭਾਰਤੀ ਆ, ਕਹਿੰਦੇ ਬਹੁਤ ਪੈਟਰੋਲ ਬਹੁਤ ਆਲਟੋ ਭਾਰਤੀ ਆ। ਆ ਉਸਤਾਦ ਬਣਾ ਲਾ ਆ ਸਾਰੇ ਕਿਆ ਉਸਤਾਦ ਸੈੱਟ ਆ ਬਾਈ?
ਹਾਂਜੀ ਹਾਂਜੀ ਬਈ ਸੈੱਟ।
ਠੀਕ ਆ ਉਸਤਾਦ। ਕਿੱਧਰ, ਨੈਣਾ ਦੇਵੀ ਕਿ ਅਨੰਦਪੁਰ ਸਾਹਿਬ?
ਆਨੰਦਪੁਰ, ਆਨੰਦਪੁਰ ਬਈ।
ਅਨੰਦਪੁਰ ਸਾਹਿਬ ਵਿਸਾਖੀ ਦੇ ਨਾ। ਠੀਕ ਆ ਠੀਕ ਆ ਉਸਤਾਦ, ਸੈੱਟ ਆ ਫਿਰ। ਫੋੜ ਛੱਤੀ ਸੌ ਹੈ। ਕਿੱਥੋਂ ਆਇਆ ਉਸਤਾਦ?
ਬਲਾਚੌਰੋਂ ਭਾਜੀ, ਬਲਾਚੌਰ ਤੋਂ।
ਹੈ ਬਲਾਚੌਰ ਤੋਂ, ਨਵਾਂ ਸ਼ਹਿਰ ਹੈ ਨਾ ਉਧਰੋਂ।
ਕੰਗਣਾ ਵਿੱਚ।
ਠੀਕ ਆ ਠੀਕ ਆ ਠੀਕ ਆ ਠੀਕ ਆ ਉਸਤਾਦ। ਘੈਂਟ ਬਣਾਇਆ ਉਸਤਾਦ ਸਾਈਕਲ ਤੇਰਾ ਯਾਰ। ਵਿਸਾਖੀ ਮੇਲਾ ਦੋ ਹਜ਼ਾਰ ਚੌਵੀ ਕੰਗਣਾ ਵੇਟ ਤੋਂ ਸ਼੍ਰੀ ਅਨੰਦਪੁਰ ਸਾਹਿਬ। ਹਾਂ ਗੋਪੀ, ਮਾਹੌਲ ਕਿਵੇਂ ਆ?
ਮਾਹੌਲ ਤਾਂ ਇੱਕ ਨੰਬਰ ਹੋਇਆ ਪਿਆ।
ਆ ਵੀ ਖੜਾ ਚੋਬਰ ਇੱਕ।
ਆ ਵੜਿਆ ਇਧਰੋਂ ਨਿਕਲੂ ਹੁਣ, ਇੱਥੇ ਖੜਨਾ ਫਿਰ ਬਣਾ ਜੀ ਮਾੜੀ।
ਹਾਂ।
ਭਾਈ ਹਾਂ।
ਲਿਆ ਧੱਕ ਦੇ ਉਸਤਾਦ।
ਰੋਡ ਦੇ ਨਾਲ ਹੀ
ਆ ਰੇ ਟਾਇਰ ਮੂਹਰੇ ਕਰ ਕਰ ਕੈਮਰਾ ਮੂਹਰੇ ਕਰ ਲੈ।
ਆਹ ਦੇ ਕੈਮਰਾ।
ਹਾਂਜੀ ਮਿੱਤਰੋ, ਹੁਣ ਆ ਗਏ ਸ਼੍ਰੀ ਅਨੰਦਪੁਰ ਸਾਹਿਬ। ਸਵੇਰ ਦੇ ਛੇ ਵੱਜ ਗਏ ਤੇ ਸਾਰੀ ਰਾਤ ਮਿੱਤਰੋ ਉੱਥੇ ਟਰੈਕਟਰ ਭਾ ਗਏ ਸੀਗੇ ਤੇ ਉੱਧਰ ਹੀ ਲੰਘੀ। ਟਰੈਕਟਰ ਦੇਖਦੇ ਆ ਜੀ, ਆਪਣੇ ਯਾਰ ਮਿੱਤਰ ਵੀ ਸੀਗੇ ਆਏ ਵੇ, ਉਹਨਾਂ ਕੋਲ ਹੀ ਲੰਘੀ ਸਾਰੀ ਰਾਤ ਉੱਥੇ ਟਰੈਕਟਰ ਦੇਖਦੇ ਆ। ਹੁਣ ਆ ਗਏ ਸ਼੍ਰੀ ਅਨੰਦਪੁਰ ਸਾਹਿਬ, ਚੱਲਦੇ ਆ ਦਰਸ਼ਨ ਕਰਦੇ ਆ।